ਅੱਜ ਪਹਿਲਾਂ ਤਾਂ ਮੈਂ ਪਿੰਡ ਵਾਸੀਆਂ ਦੇ ਅੱਗੇ ਬੇਨਤੀ ਕਰੂੰਗਾ ਕਿ ਅੱਜ ਤੁਹਾਡੇ ਪਿੰਡ ਦੇ ਵਿੱਚ ਜੋ ਇਹਨਾਂ ਦੇ ਨਾਲ ਅੱਜ ਹੋਇਆ,
ਦੇਖੋ ਕੁਦਰਤ ਦਾ ਕਹਿਰ ਕਿੱਦਾਂ ਅੱਜ ਪਿੰਡ ਮੱਲਪੁਰ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਇੱਕ ਘਰ ਹੋਇਆ ਖੇਰੂ ਖੇਰੂ। ਦੋ ਕਮਰੇ ਸੀ ਇਸ ਗਰੀਬ ਨੇ ਪਾਏ ਤੇ ਅੱਜ ਦੋਨੋਂ ਕਮਰੇ ਜਿਹੜੇ ਬੁਰੀ ਤਰ੍ਹਾਂ ਟੁੱਟ ਗਏ।
ਕਿਸ ਦੁੱਖ ਦੀ ਘੜੀ ਦੇ ਵਿੱਚ ਇਹ ਅੱਜ ਆਪਣੇ ਘਰੋਂ ਜਿਹੜਾ ਬਾਹਰ ਬੈਠੇ ਹੋਏ ਨੇ।
ਪਰ ਫਿਰ ਵੀ ਮੈਂ ਪਿੰਡ ਦੀ ਪੰਚਾਇਤ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਹਨਾਂ ਨੂੰ ਰਹਿਣ ਲਈ ਜਗ੍ਹਾ ਦਿੱਤੀ।
ਪਰ ਕਿੰਨਾ ਚਿਰ ਵਿਚਾਰੇ ਬਾਹਰ ਬੈਠਣਗੇ, ਉਹ ਤੁਹਾਨੂੰ ਵੀ ਪਤਾ ਹੀ ਹੈ। ਹਰ ਇੱਕ ਇਨਸਾਨ ਨੂੰ ਤਾਂਘ ਹੁੰਦੀ ਕਿ ਅਸੀਂ ਆਪਣੇ ਹੀ ਘਰ 'ਚ ਬੈਠੀਏ। ਔਰ ਬੱਚਿਆਂ ਵਾਲੇ ਨੇ ਵਿਚਾਰੇ, ਆ ਬੇਟਾ ਖੜਾ ਅੰਕਲ ਜੀ ਦਾ ਨਾਲ ਤੇ ਇੱਕ ਬੇਟੀ ਹੈ ਤੇ ਮਾਤਾ ਜੀ ਨੇ, ਖੁਦ ਅੰਕਲ ਜੀ ਨੇ।
ਇਸ ਸਾਰੀ ਸੰਗਤ ਅੱਗੇ ਬੇਨਤੀ ਕਰਦਾ ਕਿ ਮੇਰੇ ਗਰੀਬ ਪਰਿਵਾਰ ਤੇ ਮੇਰੀ ਲੜਕੀ ਵਿਆਹੁਣ ਵਾਲੀ ਹੈ ਤੇ ਮੇਰੇ ਮਦਦ ਜਿੰਨੀ ਵੱਧ ਤੋਂ ਵੱਧ ਮੇਰੀ ਮਦਦ ਕੀਤੀ ਜਾਵੇ, ਮੇਰਾ ਘਰ ਬਣਾਇਆ ਜਾਵੇ। ਇਸ ਟਾਈਮ ਮੈਂ ਗੁੱਗਾ ਮਾੜੀ, ਮੇਰੀ ਪੰਚਾਇਤ ਨੇ, ਸਮੂਹ ਨਗਰ ਨਿਵਾਸੀਆਂ ਨੇ ਮੈਨੂੰ ਗੁੱਗਾ ਮਾੜੀ ਦੇ ਵਿੱਚ ਬਿਠਾਇਆ ਤੇ ਉੱਥੇ ਕੋਈ ਨਾ ਦਰਵਾਜ਼ਾ ਨਾ ਬਾਤ ਆ ਸਾਨੂੰ ਸਾਰੇ ਜਾਣੀ ਰਾਤ ਬਰਾਤੇ ਔਖਾ ਜੀ, ਸਾਰੀ ਰਾਤ ਜਾਗਣਾ ਪੈਂਦਾ, ਦਿਨੇ ਜਾਗਣਾ ਪੈਂਦਾ ਜੀ, ਬਹੁਤ ਮੁਸ਼ਕਲ ਹੈ ਜੀ ਉੱਥੇ।
ਸੋ ਸੰਗਤ ਜੀ, ਅੱਜ ਇਹਨਾਂ ਦੇ ਦੁੱਖ ਨੂੰ ਦੇਖਦੇ ਹੋਏ ਤੁਸੀਂ ਇਹਨਾਂ ਦਾ ਸਾਥ ਦਿਓ।
ਬਿਆਸੀ ਅੱਠ ਨੱਬੇ ਪੱਚੀ ਇੱਕ ਚੁਰਾਨਵੇਂ, ਸੁਰਜੀਤ ਮਲਪ੍ਰੀਆ ਮੇਰਾ ਨਾਮ ਜੀ।